ਭਾਰਤੀ ਜਨਤਾ ਪਾਰਟੀ ਜਲੰਧਰ ਦਿਹਾਤੀ ਉੱਤਰੀ ਵਿਧਾਨ ਸਭਾ ਹਲਕਾ ਆਦਮਪੁਰ ਵੱਲੋਂ ਕਰਵਾਇਆ ਗਿਆ ਬੂਥ ਸੰਮੇਲਨ। ਸੁਸ਼ੀਲ ਰਿੰਕੂ, ਰਾਜੇਸ਼ ਬਾਗਾ, ਮਨਜੀਤ ਬਾਲੀ, ਅਰੁਣ ਸ਼ਰਮਾ, ਸੰਦੀਪ ਵਰਮਾ, ਰਣਜੀਤ ਸਿੰਘ ਪੰਵਾਰ ਛੀਨਾ, ਰਾਜਕੁਮਾਰ ਜੋਗੀ, ਹਸਨ ਹੁਸਨ ਲਾਲ ਪੂਰਨਪੁਰ, ਪਰਸੋਤਮ ਗੋਗੀ, ਪਰਮਜੀਤ ਪੰਮਾ ਜੋਲ, ਪਿਆਰਾ ਸਿੰਘ ਈਸਰਵਾਲ ਸਮੇਤ ਬਹੁਤ ਸਾਰੇ ਵਰਕਰਾਂ ਨੇ ਕੀਤੀ ਸ਼ਿਰਕਤ। ਭਾਰਤੀ ਜਨਤਾ ਪਾਰਟੀ ਇਸ ਵਾਰ ਚਾਰ ਸੌ ਤੋਂ ਵੀ ਪਾਰ, ਸੁਸ਼ੀਲ ਰਿੰਕੂ ਆਪ ਸਰਕਾਰ ਤੇ ਕੀਤੇ ਤਿੱਖੇ ਹਮਲੇ। ਭਾਰਤੀ ਜਨਤਾ ਪਾਰਟੀ ਜਲੰਧਰ ਦਿਹਾਤੀ ਉੱਤਰੀ ਵਿਧਾਨ ਸਭਾ ਹਲਕਾ ਆਦਮਪੁਰ ਵੱਲੋਂ ਅੱਜ ਪਤਾਰਾ ਸਥਿਤ ਵਰਮਾ ਪੈਲਸ ਵਿੱਚ ਬੂਥ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਜਲੰਧਰ ਲੋਕ ਸਭਾ ਹਲਕੇ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਹੁਰਾਂ ਸ਼ਿਰਕਤ ਕੀਤੀ। ਉਹਨਾਂ ਨਾਲ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਸ਼੍ਰੀਮਾਨ ਰਜੇਸ਼ ਬਾਗਾ, ਭਾਰਤੀ ਜਨਤਾ ਪਾਰਟੀ ਦੇ ਤੇਜ਼ ਤਰਾਰ ਸਰਗਰਮ ਆਗੂ ਮਨਜੀਤ ਬਾਲੀ ਤੱਲਣ, ਅਰੁਣ ਸ਼ਰਮਾ, ਸੰਦੀਪ ਵਰਮਾ, ਪਰਮਜੀਤ ਪੰਮਾ ਜੋਲ, ਰਣਜੀਤ ਸਿੰਘ ਪਵਾਰ, ਪਰਸੋਤਮ ਗੋਗੀ, ਹੁਸਨ ਲਾਲ ਪੂਰਨਪੁਰ, ਪਿਆਰਾ ਸਿੰਘ ਈਸਰਵਾਲ ਸਮੇਤ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਕਾਰਕੁਨਾਂ ਨੇ ਸ਼ਮੂਲੀਅਤ ਕੀਤੀ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਸੁਸ਼ੀਲ ਰਿੰਕੂ ਨੇ ਇਸ ਮੌਕੇ ਤੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਚਾਰ ਸੌ ਤੋਂ ਵੀ ਵੱਧ ਸੀਟਾਂ ਲੈ ਕੇ ਮੋਦੀ ਦੀ ਅਗਵਾਈ ਵਿੱਚ ਸਰਕਾਰ ਬਣਾਏਗੀ। ਉਹਨਾਂ ਪੰਜਾਬ ਸਰਕਾਰ ਤੇ ਤਿੱਖੇ ਹਮਲੇ ਕਰਦੇ ਹੋਏ ਕਿਹਾ ਕਿ ਝੂਠ ਦੀ ਰਾਜਨੀਤੀ ਜ਼ਿਆਦਾ ਦੇਰ ਨਹੀਂ ਚੱਲਦੀ। ਉਹਨਾਂ ਆਪ ਸਰਕਾਰ ਤੇ ਕਈ ਵਿਅੰਗ ਵੀ ਕੀਤੇ। ਉਹਨਾਂ ਸਮੁੱਚੇ ਵਰਕਰਾਂ ਨੂੰ ਅਪੀਲ ਕੀਤੀ ਕਿ ਆਓ ਅਸੀਂ ਵਿਕਸਿਤ ਭਾਰਤ, ਵਿਕਸਿਤ ਪੰਜਾਬ ਲਈ ਤਕੜੇ ਹੋ ਕੇ ਕੰਮ ਕਰੀਏ। ਰਾਜਕੁਮਾਰ ਜੋਗੀ, ਸੰਦੀਪ ਵਰਮਾ ਨੇ ਮਿਲੇ ਸਹਿਯੋਗ ਲਈ ਸਭ ਦਾ ਆਭਾਰ ਵੀ ਜਤਾਇਆ।
ਉਹਨਾਂ ਨੂੰ ਸਿਰਫ ਤੇ ਸਿਰਫ ਆਪਣੀ ਨਿੱਜੀ ਤਰੱਕੀ ਹੈ ਜਿਹੜੀ ਉਹਦੇ ਵਿੱਚ ਪਏ ਆ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਸਾਰ ਨਹੀਂ ਲਈ ਜਾ ਰਹੀ। ਬਹੁਤ ਸਾਰੇ ਸਾਥੀ ਇੱਥੇ ਬੈਠੇ ਆ। ਪਿਛਲੀ ਜਿਹੜੀ ਜਿਮਨੀ ਚੋਣ ਹੋਈ ਸੀ ਤਾਂ ਇਸ ਹਲਕੇ ਦੇ ਵਿੱਚ, ਆਦਮਪੁਰ ਦੇ ਵਿੱਚ ਜਦੋਂ ਮੈਨੂੰ ਆਉਣ ਦਾ ਮੌਕਾ ਮਿਲਿਆ, ਛੀਨਾ ਸਾਹਿਬ, ਮੈਨੂੰ ਘਰੋਂ ਅਪਰੋਚ ਕੀਤੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ। ਮੇਰਾ ਮਨ ਨਹੀਂ ਸੀ ਇਹਨਾਂ ਦੇ ਵਿੱਚ ਜਾਣ ਦਾ, ਕਿਉਂਕਿ ਡੇ ਫਸਟ ਤੋਂ ਮੈਨੂੰ ਕੁਝ ਪੋਜ਼ਿਟਿਵ ਵਾਈਬਸ ਆ ਜਿਹੜੀਆਂ ਇਸ ਪਾਰਟੀ ਵੱਲੋਂ ਨਹੀਂ ਸੀ ਆਂਦੀਆਂ। ਪਰ ਕਿਸੇ ਵੀ ਤਰੀਕੇ ਕਹਿ ਲਓ, ਪਤਾ ਨਹੀਂ ਕਿਸਮਤ ਦਾ ਕੁਝ ਲਿਖਿਆ ਸੀ, ਤਾਂ ਮੈਨੂੰ ਇੱਥੋਂ ਆ ਕੇ ਚੋਣ ਲੜਨੀ ਪੈ ਗਈ। ਆਦਮਪੁਰ ਦੇ ਲੋਕ ਬੈਠੇ ਆ, ਭੋਗਪੁਰ ਦੇ ਬੈਠੇ ਆ, ਕਠਾਰ ਦੇ ਬੈਠੇ ਆ, ਸਾਰੀ ਜਗ੍ਹਾ ਤੋਂ ਸਾਥੀ ਆਏ ਆ। ਗਲੀ ਗਲੀ ਜਿਹੜੀ ਹੈ, ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਕਿ ਅਸੀਂ ਆਦਮਪੁਰ ਹਲਕੇ ਨੂੰ ਇੱਕ ਮਾਡਲ ਹਲਕਾ ਬਣਾਵਾਂਗੇ। ਆਦਮਪੁਰ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ, ਚਾਹੇ ਉਹ ਪਿੰਡਾਂ ਦੀਆਂ ਸੜਕਾਂ, ਚਾਹੇ ਉਹ ਫਿਰਨੀਆਂ, ਅਸੀਂ ਇਹਨਾਂ ਨੂੰ ਨਵੀਆਂ ਬਣਾ ਕੇ ਦੇਵਾਂਗੇ। ਔਰ ਇਹ ਗੱਲ ਇੱਥੇ ਕਹੀ ਗਈ ਸੀ ਜਲੰਧਰ ਦੇ ਵਿੱਚ ਕਿ ਤੁਸੀਂ ਇੱਕ ਵਾਰੀ ਸਾਡਾ ਲੋਕ ਸਭਾ ਦਾ ਕੈਂਡੀਡੇਟ ਜਿਤਾਓ ਔਰ ਜਲੰਧਰ ਜਿਹੜਾ ਲੋਕ ਸਭਾ ਹਲਕਾ, ਇਹਨੂੰ ਅਸੀਂ ਇੱਕ ਮਾਡਲ ਹਲਕਾ ਬਣਾ ਕੇ ਪੰਜਾਬ ਦੇ ਤੇਰਾਂ ਦੇ ਤੇਰਾਂ ਹਲਕੇ ਆ ਜਿਹੜੇ ਆਉਣ ਵਾਲੇ ਸਮੇਂ 'ਚ ਜਿੱਤਣੇ ਆ। ਇਹ ਵਾਅਦਾ ਕਰਕੇ ਗਏ ਸੀਗੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਦੋਨੋਂ ਮੁੱਖ ਮੰਤਰੀ ਗਲੀ ਗਲੀ ਇੱਥੇ ਘੁੰਮ ਕੇ ਗਏ ਸੀ, ਇੱਕ ਵਾਰੀ ਸਾਡਾ ਮੈਂਬਰ ਪਾਰਲੀਮੈਂਟ ਜਿਤਾ ਦਿਓ, ਅਸੀਂ ਵਿਕਾਸ ਦੀ ਇੱਥੇ ਹਨੇਰੀ ਚਲਾ ਦੇਵਾਂਗੇ। ਮੈਨੂੰ ਬੜਾ ਅਫਸੋਸ ਹੈ ਕਿ ਜਦੋਂ ਮੈਂ ਜਿੱਤ ਗਿਆ, ਜਿੱਤਣ ਤੋਂ ਬਾਅਦ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਆਦਮਪੁਰ ਹਲਕੇ ਦੀਆਂ ਜਿਹੜੀਆਂ ਜ਼ਰੂਰਤਾਂ, ਪਿੰਡਾਂ ਦੇ ਵਿੱਚ ਛੱਪੜ ਆ ਜਿਹੜੇ ਓਵਰਫਲੋ ਹੋਏ ਆ, ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ, ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਖਰਾਬ ਹੈ। ਜਦੋਂ ਮੈਂ ਸਾਰੀਆਂ ਗੱਲਾਂ ਜਾ ਕੇ ਸਰਕਾਰ ਦੇ ਨਾਲ ਕੀਤੀਆਂ ਕਿ ਡਿਵੈਲਪਮੈਂਟ ਦੇ ਲਈ ਪੈਸੇ ਚਾਹੀਦੇ ਆ, ਬਹੁਤ ਬੁਰਾ ਹਾਲ ਹੈ, ਗਲੀ ਗਲੀ ਵਾਅਦੇ ਕੀਤੇ ਆ, ਤਾਂ ਸਾਡੇ ਮੁੱਖ ਮੰਤਰੀ ਸਾਹਿਬ ਮੌਜੂਦਾ, ਉਹਨਾਂ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਕਹਿ ਕੇ ਹਰ ਵਾਰ ਜਿਹੜਾ ਮੇਰੀਆਂ ਗੱਲਾਂ ਨੂੰ ਇਗਨੋਰ ਕੀਤਾ। ਮੈਂ ਇਹਨਾਂ ਗੱਲਾਂ ਤੋਂ ਬੜਾ ਤਰਸ ਸੀ, ਕਿਉਂਕਿ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਸੀ। ਐਮਪੀ ਲੈਂਡ ਫੰਡ ਆ ਜਿਹੜਾ, ਉਹ ਚਾਰ ਕਰੋੜ ਸੱਤਰ ਲੱਖ ਰੁਪਈਆ ਮੈਨੂੰ ਅਲਾਟ ਹੋਇਆ ਸੀ ਦਸਾਂ ਮਹੀਨਿਆਂ ਦਾ, ਔਰ ਜਿੰਨੇ ਕੇ ਪੈਸੇ ਮੈਂ ਦੇ ਸਕਦਾ ਸੀ ਆਦਮਪੁਰ ਹਲਕੇ ਦੇ ਲਈ, ਸੱਤਰ ਅੱਸੀ ਲੱਖ ਰੁਪਈਆ ਜਿਹੜਾ, ਕਿਉਂਕਿ ਨੌ ਹਲਕੇ ਆਉਂਦੇ ਆ, ਸੱਤਰ ਅੱਸੀ ਲੱਖ ਰੁਪਈਆ ਇਸ ਹਲਕੇ ਦੇ ਵਿੱਚ ਦਿੱਤਾ। ਜਿੱਥੇ ਜਿੱਥੇ ਮੈਂ ਜਾਂਦਾ ਸੀ ਉਦਘਾਟਨ ਕਰਨ ਦੇ ਲਈ, ਤਾਂ ਲੋਕੀ ਪਿੰਡ ਦੇ ਜਿਹੜੇ ਆ ਲੰਬੀਆਂ ਲੰਬੀਆਂ ਆਪਣੀਆਂ ਮੰਗਾਂ ਲੈ ਕੇ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਮੈਂ ਆਪ ਜੀ ਦੇ ਚੈਨਲ ਤੋਂ ਇਹ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਇੱਕ ਸੰਗਠਨਾਤਮਕ ਪਾਰਟੀ ਹੈ ਔਰ ਸੰਗਠਨ ਦੇ ਢਾਂਚੇ ਦੇ ਮੁਤਾਬਕ ਪਾਰਟੀ ਚੱਲਦੀ ਹੈ।
ਅਬ ਕੀ ਬਾਰ ਚਾਰ ਸੌ ਦੇ ਪਾਰ ਕਿਸ ਤਰ੍ਹਾਂ ਲੈਣਾ ਚਾਹੁੰਦੇ ਹੋ?
ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਜੋ ਸ਼ਬਦ ਕੱਢ ਦਿੱਤੇ ਕਿ ਅਬ ਕੀ ਬਾਰ ਚਾਰ ਸੌ ਪਾਰ, ਤਾਂ ਉਹ ਚਾਰ ਸੌ ਪਾਰ ਹੀ ਹੋਏਗੀ ਜੀ, ਕਿਉਂਕਿ ਜਿਹੜੀ ਪਾਰਟੀ ਹੈ ਸਾਡੀ, ਇਹ ਪੂਰੀ ਸੰਗਠਨਾਤਮਕ ਢਾਂਚੇ ਦੇ ਨਾਲ ਚੱਲਦੀ ਹੈ। ਸਾਡੇ ਮਾਨਯੋਗ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ ਅਤੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਵੱਲੋਂ ਪਹਿਲਾਂ ਸਭ ਤੋਂ ਪਹਿਲਾਂ ਇਲੈਕਸ਼ਨ ਦੀ ਤਿਆਰੀ ਤੋਂ ਪਹਿਲਾਂ ਜਿਹੜੀ ਪਹਿਲ ਹੈ, ਉਹ ਬੂਥ ਸੰਮੇਲਨਾਂ ਤੋਂ ਹੁੰਦੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਬੂਥ ਸੰਮੇਲਨ ਹੋਏ ਨੇ।
ਪਿੰਡਾਂ ਦੇ ਵਿੱਚ ਬੜੀ ਮੁਸ਼ਕਲ ਹੈ ਬੀਜੇਪੀ ਲਈ, ਉਸ ਲਈ ਤੁਸੀਂ ਕੀ ਕਰ ਰਹੇ ਹੋ? ਕਿਉਂਕਿ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਆਪਣਾ ਆਧਾਰ ਨਹੀਂ ਬਣਾ ਪਾਈ ਬੀਜੇਪੀ।
ਮੇਰੇ ਖਿਆਲ ਦੇ ਨਾਲ ਤੁਸੀਂ ਕਾਫੀ ਪਿਛਲੀ ਗੱਲ ਕਰਦੇ ਹੋਣੇ ਆ, ਪਰ ਜੇ ਅੱਜ ਦੀ ਗੱਲ ਕਰੀਏ ਤਾਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਜਿਹੜੇ ਲੋਕ ਨੇ ਉਹ ਫੋਲੋ ਕਰਦੇ ਨੇ, ਔਰ ਪੰਜਾਬ ਦੇ ਲੋਕ ਸ਼ਹਿਰਾਂ ਵਿੱਚ ਹੀ ਨਹੀਂ ਪਿੰਡਾਂ ਦੇ ਵਿੱਚ ਵੀ ਹੁਣ ਚਾਹੁੰਦੇ ਨੇ ਕਿ ਸੂਬੇ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣੇ, ਕਿਉਂਕਿ ਆਮ ਆਦਮੀ ਪਾਰਟੀ ਦੇ ਨਾਲ ਪਾਰਟੀ ਨੇ ਸੱਤਾ 'ਚ ਆਉਣ ਦੇ ਲਈ ਲੋਕਾਂ ਦੇ ਨਾਲ ਝੂਠ ਬੋਲਿਆ ਔਰ ਝੂਠ ਬੋਲ ਕੇ ਸੱਤਾ ਦੇ ਵਿੱਚ ਜਿਹੜੀ ਕੇਜਰੀਵਾਲ ਦੀ ਇੱਥੇ ਭਗਵੰਤ ਮਾਨ ਦੀ ਗੌਰਮੈਂਟ ਬਣੀ ਹੈ, ਔਰ ਲੋਕ ਆਉਣ ਵਾਲੇ ਇਸ ਇਲੈਕਸ਼ਨ ਦੇ ਵਿੱਚ ਵੀ ਔਰ ਆਉਣ ਵਾਲੇ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਇਹਨਾਂ ਨੂੰ ਸਿੱਟਣਗੇ ਕਿ ਇਤਿਹਾਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਾਮ ਨਹੀਂ ਰਹੇਗਾ ਕਿ ਕੋਈ ਆਮ ਆਦਮੀ ਪਾਰਟੀ ਵੀ ਹੁੰਦੀ ਸੀ।
ਕਿਸ ਤਰ੍ਹਾਂ ਦੀ ਤਵੱਕੋ ਰੱਖਦੇ ਹੋ ਪੂਰੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ?
ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਤੇਰਾਂ ਸੀਟਾਂ ਆ, ਅਸੀਂ ਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਕਿਉਂਕਿ ਲੋਕਾਂ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਪਿਕਚਰ ਹੈ ਉਹ ਫਿੱਟ ਹੋ ਚੁੱਕੀ ਹੈ, ਔਰ ਲੋਕ ਚਾਹੁੰਦੇ ਨੇ ਕਿ ਪੰਜਾਬ ਦੀ ਜਿਹੜੀ ਬਾਗਡੋਰ ਹੈ ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਫੜਾਈ ਜਾਵੇ, ਤਾਂ ਕਿ ਪੰਜਾਬ ਨਸ਼ਾ ਮੁਕਤ ਨਸ਼ਾ ਮੁਕਤ, ਬੇਰੁਜ਼ਗਾਰ ਮੁਕਤ ਤੇ ਹੋਰ ਜਿਹੜੀਆਂ ਵੀ ਕੁਰੀਤੀਆਂ ਨੇ ਉਹਨਾਂ ਤੋਂ ਮੁਕਤ ਹੋ ਸਕੇ ਔਰ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਪੰਜਾਬ ਹੈ ਉਹ ਬਣ ਸਕੇ। ਔਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੇ ਨੇ, ਔਰ ਜਿੰਨੇ ਵੀ ਸਾਡੇ ਇੱਥੇ ਸ਼ਰਮਾ ਜੀ ਖੜ੍ਹੇ ਨੇ, ਹੋਰ ਸਾਡੇ ਰਜੇਸ਼ ਬਾਗਾ ਜੀ ਨੇ, ਜਿੰਨੇ ਵੀ ਸਾਡੇ ਥੱਲੇ ਤੋਂ ਲੈ ਕੇ ਉੱਪਰ ਤੱਕ ਵੱਡੇ ਲੀਡਰ ਨੇ, ਉਹ ਪੂਰੇ ਦਿਨ ਰਾਤ ਅਣਥੱਕ ਮਿਹਨਤ ਕਰਦੇ ਨੇ। ਇਹ ਇਹ ਨਹੀਂ ਕਿ ਜੇ ਚੋਣਾਂ ਆਈਆਂ ਤਾਂ ਹੁਣ ਅਸੀਂ ਸ਼ੁਰੂਆਤ ਕੀਤੀ ਹੈ। ਜਿਹੜੀ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਨੇ ਉਹ ਤਿੰਨ ਸੌ ਪੈਂਹਠ ਦਿਨ ਹੀ ਕੰਮ ਕਰਦੇ ਆ, ਪਰ ਉਹ ਠੀਕ ਹੈ ਕਿ ਇੱਕ ਸ਼ੁਰੂਆਤੀ ਸ਼ਗਨ ਹੁੰਦਾ, ਉਹ ਅਸੀਂ ਕਰ ਚੁੱਕੇ ਹਾਂ।
ਦਿਆਲ ਜੀ, ਜਿੱਦਾਂ- ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਸਾਡਾ ਵਿਧਾਨ ਸਭਾ ਆਦਮਪੁਰ ਦਾ ਬੂਥ ਸੰਮੇਲਨ ਸੀ, ਜਿਹੜਾ ਕਿ ਇੱਕ ਵੱਡੀ ਰੈਲੀ ਦੇ ਵਿੱਚ ਤਬਦੀਲ ਹੋ ਗਿਆ, ਔਰ ਸਾਡੇ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਜੀ ਵੀ ਅੱਜ ਇੱਥੇ ਆਏ ਸੀ ਤੇ ਉਹਨਾਂ ਨੂੰ ਵੀ ਦੇਖ ਕੇ ਲੱਗਾ ਕਿ ਉਹਨਾਂ ਦੀ ਜਿੱਤ ਜਿਹੜੀ ਆ ਯਕੀਨੀ ਆ, ਔਰ ਅਸੀਂ ਪੂਰੀ ਆਸ ਕਰਦੇ ਹਾਂ, ਅਸੀਂ ਉਹਨਾਂ ਨੂੰ ਯਕੀਨ ਦਿਵਾ ਕੇ ਇੱਥੋਂ ਭੇਜਿਆ ਅੱਜ ਕਿ ਉਹਨਾਂ ਨੂੰ ਵੱਧ ਤੋਂ ਵੱਧ ਲੀਡ ਆਦਮਪੁਰ ਹਲਕੇ ਚੋਂ ਔਰ ਸਾਡੇ ਮੰਡਲ ਪਤਾਰੇ ਦੇ ਵਿੱਚੋਂ ਦਵਾ ਕੇ ਉਹਨਾਂ ਨੂੰ ਜਲੰਧਰ ਤੋਂ ਵੱਡੀ ਲੀਡ ਜਿਤਾ ਕੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਆ।
ਅੱਜ ਜਿਹੜਾ ਬੂਥ ਸੰਮੇਲਨ ਹੋਇਆ ਪਤਾਰੇ ਦੇ ਅੰਦਰ ਵਿਧਾਨ ਸਭਾ ਆਦਮਪੁਰ ਦਾ, ਜੋ ਸਾਨੂੰ ਆਸ ਸੀ ਉਹ ਤੋਂ ਵੱਧ ਸਾਡੇ ਵਰਕਰ ਜਿਹੜੇ ਇੱਥੇ ਪਹੁੰਚੇ ਆ, ਬੱਸਾਂ 'ਚ ਭਰ ਕੇ ਆਏ ਆ, ਆਪਣੀਆਂ ਗੱਡੀਆਂ ਲੈ ਕੇ ਆਏ ਆ। ਔਰ ਇੱਥੋਂ ਲੱਗਦਾ ਹੈ ਕਿ ਪਿੰਡਾਂ ਦੇ ਅੰਦਰ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਉਤਸ਼ਾਹ ਮਿਲਿਆ, ਇਹ ਜਲੰਧਰ ਦੀ ਸੀਟ ਜਿਹੜੀ ਹੈ ਉਹ ਲਗਭਗ ਜਿੱਤੀ ਹੋਈ ਸੀਟ ਹੈ।
ਉਸ ਡਿਵੈਲਪਮੈਂਟ ਨੂੰ ਭਗਵੰਤ ਮਾਨ ਨੇ ਉਹਨਾਂ ਸਾਥ ਨਹੀਂ ਦਿੱਤਾ ਔਰ ਉਹ ਰੋਸ ਵਜੋਂ ਇੱਕ ਚੰਗਾ ਕਾਰਜਕਰਤਾ ਹੁੰਦੇ ਹੋਏ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ।
ਉਹ ਚੱਲ ਕਰ ਲੋ ਯਾਰ, ਫੋਟੋ ਹੀ ਕਰਨੀ ਹੈ। ਕਿੰਨੇ ਕੁ ਇਕੱਠੇ ਕਰਨੇ? ਘੰਟਾ ਤਾਂ ਹੋ ਗਿਆ। ਉਹ ਹੋ ਗਿਆ, ਕਹਿੰਦੇ ਮੂਹਰੇ ਥੋੜੋ ਖੜਾਂਗੇ ਆ ਕੇ। ਉਹ ਆ ਜਾਓ।
भारत माता की, भारतीय जनता पार्टी, भारत माता की।
ਹੁਣ ਮੈਂ ਬੇਨਤੀ ਕਰੂੰ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਅੱਜ ਦੇ ਮਹਿਮਾਨਾਂ ਨੂੰ, ਉਹ ਜੋਤੀ ਪ੍ਰਚਲਿਤ ਕਰਕੇ ਪ੍ਰੋਗਰਾਮ ਦਾ ਆਗਾਜ਼ ਕੀਤਾ ਜਾਵੇ। ਮੈਂ ਬੇਨਤੀ ਕਰੂੰਗਾ ਪ੍ਰਧਾਨ।
ਹੁਣ ਬੋਲੋ, ਚਲੋ ਜੀ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।